Guru Ravidass Piyare ਕਰਮ ਕਮਾਈ ਜਾਂਦੇ:- Guru Ravidass Piyare ਕਰਮ ਕਮਾਈ ਜਾਂਦੇ:-
Guru Ravidass Piyare ਕਰਮ ਕਮਾਈ ਜਾਂਦੇ:- Guru Ravidass Piyare ਕਰਮ ਕਮਾਈ ਜਾਂਦੇ:-
Guru Ravidass Piyare ਕਰਮ ਕਮਾਈ ਜਾਂਦੇ:- Guru Ravidass Piyare ਕਰਮ ਕਮਾਈ ਜਾਂਦੇ:-
Guru Ravidass Piyare ਕਰਮ ਕਮਾਈ ਜਾਂਦੇ:- Guru Ravidass Piyare ਕਰਮ ਕਮਾਈ ਜਾਂਦੇ:-
ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ। ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ।
ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ। ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ।
ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ। ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ।
ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ। ਰਸਤੇ ਵਿੱਚ ਜੋੜੇ ਗੰਢਦੇ, ਪੈਸਾ ਉਹ ਮੂਲ ਨ ਮੰਗਦੇ।
ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ। ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ।
ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ। ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ।
ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ। ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ।
ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ। ਜੇ ਕੋਈ ਦੇਵੇ ਦਮੜੀ, ਗੰਗਾ ਪਹੁੰਚਾਈ ਜਾਂਦੇ।
ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ। ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ।
ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ। ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ।
ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ। ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ।
ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ। ਗੰਗਾ ਪ੍ਰਣਾਮ ਕੀਤਾ, ਪੰਡਤਾਂ ਨਿਹਾਲ ਕੀਤਾ।
ਰੂਈ ਦੇ ਡੁੱਬ ਗਏ ਘੋੜੇ, ਪੱਥਰ ਤਰਾਈ ਜਾਂਦੇ। ਰੂਈ ਦੇ ਡੁੱਬ ਗਏ ਘੋੜੇ, ਪੱਥਰ ਤਰਾਈ ਜਾਂਦੇ।
ਰੂੰ ਦੇ ਡੁੱਬ ਗਏ ਗੋਲੇ, ਪੱਥਰ ਤਰਾਈ ਜਾਂਦੇ। ਰੂੰ ਦੇ ਡੁੱਬ ਗਏ ਗੋਲੇ, ਪੱਥਰ ਤਰਾਈ ਜਾਂਦੇ।
ਰੂਈ ਦੇ ਡੁੱਬ ਗਏ ਘੋੜੇ, ਪੱਥਰ ਤਰਾਈ ਜਾਂਦੇ। ਰੂਈ ਦੇ ਡੁੱਬ ਗਏ ਘੋੜੇ, ਪੱਥਰ ਤਰਾਈ ਜਾਂਦੇ।
ਰੂਈ ਦੇ ਡੁੱਬ ਗਏ ਗੋਲੇ, ਪੱਥਰ ਤਰਾਈ ਜਾਂਦੇ। ਰੂਈ ਦੇ ਡੁੱਬ ਗਏ ਗੋਲੇ, ਪੱਥਰ ਤਰਾਈ ਜਾਂਦੇ।
ਮੀਰਾਂ ਨੂੰ ਲਾ ਕੇ ਚਰਨੀ ਨਾਮ ਜਪਾਈ ਜਾਂਦੇ। ਮੀਰਾਂ ਨੂੰ ਲਾ ਕੇ ਚਰਨੀ ਨਾਮ ਜਪਾਈ ਜਾਂਦੇ।
ਮੀਰਾਂ ਨੂੰ ਲਾ ਕੇ ਚਰਨੀ ਨਾਮ ਜਪਾਈ ਜਾਂਦੇ। ਮੀਰਾਂ ਨੂੰ ਲਾ ਕੇ ਚਰਨੀ ਨਾਮ ਜਪਾਈ ਜਾਂਦੇ।
Guru Ravidass Piyare।